bathinda ਦੇ talwandi sabo ਇਲਾਕੇ ਦੇ ਅਧੀਨ ਪੈਂਦੇ ਪਿੰਡ ਜੀਵਨ ਸਿੰਘ ਵਾਲਾ ਵਿਖੇ ਇੱਕ ਛੋਟੇ ਜਿਹੇ ਕਤੂਰੇ ਨੂੰ ਲੈ ਕੇ ਹੋਈ ਲੜਾਈ ਦੇ ਵਿੱਚ ਦੋਹਰੇ ਕਤਲ ਮਾਮਲੇ ਦੇ ਵਿੱਚ police ਨੇ ਚਾਰ ਲੋਕਾਂ ਦੇ ਖਿਲਾਫ ਨਾਮ ਸਮੇਤ ਅਤੇ ਦੋ ਤਿੰਨ ਅਣਪਛਾਤੇ ਲੋਕਾਂ ਖਿਲਾਫ ਮਾਮਲਾ ਦਰਜ ਕਰ ਲਿਆ ਹੈ ਤੇ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਚਾਰ ਕਥਿਤ ਆਰੋਪੀਆਂ ਨੂੰ ਵੀ police ਨੇ ਕਾਬੂ ਕੀਤਾ ਹੈ ਤੇ ਵਾਰਦਾਤ ਦੇ ਮੌਕੇ ਵਰਤਿਆ ਗਿਆ ਇੱਕ ਮੋਟਰਸਾਈਕਲ ਵੀ ਬਰਾਮਦ ਆਰੋਪੀਆਂ ਕੋਲੋਂ ਕਰ ਲਿਆ ਗਿਆ ਹੈ। ਇਸ ਬਾਰੇ ਜਾਣਕਾਰੀ ਦਿੰਦਿਆਂ ਹੋਇਆਂ talwandi sabo ਦੇ ਡੀਐਸਪੀ ਇਰਸ਼ਾਦ ਸਿੰਗਲਾ ਨੇ ਦੱਸਿਆ ਹੈ ਕਿ ਜੋ ਵੀ ਅਗਲੀ ਕਾਰਵਾਈ ਹੈ ਉਹ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਜੋ ਅਣਪਛਾਤੇ ਵਿਅਕਤੀ ਨੇ ਉਹਨਾਂ ਦੀ ਤਲਾਸ਼ ਵੀ police ਵੱਲੋਂ ਵੱਖ-ਵੱਖ ਪਾਰਟੀਆਂ ਬਣਾ ਕੇ ਕੀਤੀ ਜਾ ਰਹੀ ਹੈ।
ਮਾਨ ਮਾਮਲਾ ਦਰਜ ਕਰਨ ਤੋਂ ਬਾਅਦ ਮਾਨਯੋਗ ਐਸਐਸਪੀ ਸਾਹਿਬ ਬਠਿੰਡਾ ਦੇ ਦਿਸ਼ਾ ਨਿਰਦੇਸ਼ ਅਨੁਸਾਰ ਦੋਸ਼ੀਆਂ ਦੀ ਗ੍ਰਿਫਤਾਰੀ ਲਈ ਵੱਖ-ਵੱਖ ਟੀਮਾਂ ਬਣਾਈਆਂ ਗਈਆਂ। ਟੈਕਨੀਕਲ ਐਵੀਡੈਂਸ, ਹਿਊਮਨ ਇੰਟੈਲੀਜੈਂਸ ਰਾਹੀਂ ਐਸਐਚਓ talwandi sabo ਨੇ ਬਹੁਤ ਚੰਗਾ ਕੰਮ ਕਰਦੇ ਹੋਏ ਬਾਈ ਨੇਮ ਦਰਜ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ, ਜਿਨ੍ਹਾਂ ਪਾਸੋਂ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਜਾ ਚੁੱਕਿਆ ਹੈ।
ਇਹ ਦੋਸ਼ੀ ਕਿਹੜੇ ਹੈਗੇ ਨੇ ਸਰ? ਕਿੰਨੇ ਟੋਟਲ ਸਾਰੇ ਦੋਸ਼ੀ ਨੇ ਸਰ?
ਇਸ ਵਿੱਚ ਚਾਰ ਬਾਈ ਨੇਮ ਦੋਸ਼ੀ ਨੇ, ਜਿਨ੍ਹਾਂ ਦਾ ਨਾਮ ਹੈ ਏਕਮਜੋਤ ਸਿੰਘ, ਮਨਦੀਪ ਸਿੰਘ, ਜਗਦੀਪ ਸਿੰਘ ਅਤੇ ਜਸਪ੍ਰੀਤ ਸਿੰਘ ਅਤੇ ਤਿੰਨ ਚਾਰ ਅਣਪਛਾਤੇ ਵਿਅਕਤੀ ਵੀ ਹਨ।
ਸਰ, ਕੀ ਮਾਮਲਾ, ਕਾਰਨ ਕੀ ਸੀ ਕਤਲ ਕਰਨ ਦਾ? ਕਿਵੇਂ ਘਟਨਾ ਨੂੰ ਅੰਜਾਮ ਦਿੱਤਾ ਗਿਆ? ਕਿ ਇਹ ਕੋਈ police ਕੋਲ ਇਸ ਦੀ ਪਹਿਲਾਂ ਕੋਈ ਸ਼ਿਕਾਇਤ ਆਈ ਸੀ ਜੀ ਇਹ- ਇਸ ਝਗੜੇ ਸੰਬੰਧੀ ਕੋਈ ਪਹਿਲਾਂ?
ਇਸ ਝਗੜੇ ਸੰਬੰਧੀ ਕੋਈ ਸ਼ਿਕਾਇਤ ਨਹੀਂ ਸੀ ਪਹਿਲਾਂ। ਇਹ ਧਿਰਾਂ ਦੀ ਪਹਿਲੀ ਵਾਰੀ ਸਾਨੂੰ ਲੜਾਈ ਦੀ ਇਨਫੋਰਮੇਸ਼ਨ ਮਿਲੀ ਹੈ। ਵਜ੍ਹਾ ਰੰਜਿਸ਼ ਇਹ ਹੈ ਜੀ ਕਿ ਕਰੀਬ ਤਿੰਨ ਚਾਰ ਦਿਨ ਪਹਿਲਾਂ ਅਮਰੀਕ ਸਿੰਘ ਇੱਕ katura ਲੈ ਕੇ ਆਇਆ ਸੀ ਅਤੇ ਏਕਮਜੋਤ ਸਿੰਘ ਕਹਿੰਦਾ ਸੀਗਾ ਕਿ ਉਹ katura ਮੇਰਾ ਹੈ ਤੇ ਤੂੰ ਉਹ ਮੈਨੂੰ ਵਾਪਸ ਕਰ ਦੇ। ਇੱਕ ਕਤੂਰੇ ਮਗਰ ਹੀ ਇਹ ਲੜਾਈ ਹੋਈ ਸੀ, ਜਿਸ ਵਿੱਚ ਦੋ ਬੰਦਿਆਂ ਦੀ ਮੌਤ ਹੋ ਗਈ ਹੈ ਅਤੇ ਇੱਕ ਦਰਸ਼ਨ ਕੌਰ ਗੰਭੀਰ ਹਾਲਤ ਵਿੱਚ ਹਸਪੀਟਲ ਵਿੱਚ ਐਡਮਿਟ ਹੈ।
ਸਰ, ਦੋਸ਼ੀ ਨੂੰ ਪ- ਗ੍ਰਿਫਤਾਰ ਕਰ ਹੋਰ ਕੋਈ ਬਰਾਮਦਗੀ ਜਾਂ ਕੁਝ ਹੋਰ ਨਿਕਲਣ ਦੀ ਸੰਭਾਵਨਾ ਹੈ ਸਰ ਉਸ ਮਾਮਲੇ 'ਚ?
ਅੱਗੇ ਇਨਵੈਸਟੀਗੇਸ਼ਨ ਜਾਰੀ ਹੈ ਜੀ। ਜੇ ਕੋਈ ਵੀ ਬਰਾਮਦਗੀ ਹੋਰ ਹੁੰਦੀ ਹੈ ਤਾਂ ਉਹ ਦੱਸਿਆ ਜਾਏਗਾ। ਮੋਟਰਸਾਈਕਲ ਜਿਹੜੇ ਵਰਤਿਆ ਗਿਆ ਸੀਗਾ, ਉਹ ਬਰਾਮਦ ਹੋ ਚੁੱਕਿਆ ਹੈ।
ਸਰ, ਜਿਹੜੇ ਆਰੋਪੀ ਪਕੜੇ ਗਏ ਨੇ, ਕੋਈ ਪਹਿਲਾਂ ਕੋਈ ਕ੍ਰਿਮੀਨਲ ਰਿਪੋਰਟ ਹੈਗਾ ਨਾ ਕੋਈ ਰਿਕਾਰਡ ਇਹਨਾਂ ਦਾ ਜਾਂ ਪਹਿਲਾਂ ਕੋਈ ਮਾਮਲਾ ਦਰਜ ਹੈ ਇਹਨਾਂ ਦੇ ਖਿਲਾਫ?
ਹਜੇ ਉਹ ਇਨਵੈਸਟੀਗੇਸ਼ਨ ਜਾਰੀ ਹੈਗੀ ਹੈ। ਫਿਲਹਾਲ ਕੋਈ ਵੀ ਮਾਮਲਾ ਸਾਹਮਣੇ ਨਹੀਂ ਆਇਆ ਹੈ, ਪਰ ਜੇ ਕੋਈ ਵੀ ਉਹਨਾਂ ਖਿਲਾਫ ਦਰਜ ਰਜਿਸਟਰ ਹੋਊਗਾ ਕੇਸ ਤਾਂ ਉਹਦੇ ਬਾਰੇ ਵੀ ਅੱਗੇ ਜਾਣਕਾਰੀ ਦਿੱਤੀ ਜਾਏਗੀ।
Jagbani ਟੀਵੀ ਲਈ bathinda ਤੋਂ ਵੀਕੇ ਬਹਿਲ ਦੀ ਰਿਪੋਰਟ।